ਅਮਰੀਕਾ ਵਿੱਚ ਪੰਜਾਬੀ ਟੈਕਸੀ ਡਰਾਈਵਰ ਨੂੰ ਇੱਕੀ ਸਾਲਾ ਮੁਟਿਆਰ ਨਾਲ ਜਬਰ ਜਨਾਹ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਕੈਲੀਫੋਰਨੀਆ ਦੀ ਵੈਂਚੂਰਾ ਕਾਉਂਟੀ ਵਿੱਚ ਵਾਪਰੇ ਘਟਨਾਕ੍ਰਮ ਬਾਰੇ ਸ਼ੈਰਿਫ ਦਫ਼ਤਰ ਨੇ ਦੱਸਿਆ ਕਿ ਨਵੰਬਰ ਵਿੱਚ ਇੱਕ ਰਾਈਡ ਸ਼ੇਅਰ ਡਰਾਈਵਰ ਨੇ ਥਾਊਜ਼ੈਂਡ ਓਕਸ ਇਲਾਕੇ ਤੋਂ ਇੱਕ ਸ਼ਰਾਬੀ ਮਹਿਲਾ ਮੁਸਾਫਰ ਨੂੰ ਆਪਣੀ ਗੱਡੀ ਵਿੱਚ ਬਿਠਾਇਆ ਅਤੇ ਕੈਮਾਰਿਲੋ ਵੱਲ ਰਵਾਨਾ ਹੋ ਗਿਆ। ਮੰਜ਼ਿਲ ਤੇ ਪੁੱਜਣ ਮਗਰੋਂ ਔਰਤ ਬਿਲਕੁਲ ਬੇਸੁੱਧ ਹੋ ਚੁੱਕੀ ਸੀ ਅਤੇ ਟੈਕਸੀ ਵਿੱਚੋਂ ਬਾਹਰ ਨਾ ਨਿਕਲ ਸਕੀ। ਇਸੇ ਦੌਰਾਨ ਪੈਂਤੀ ਸਾਲ ਦਾ ਸਿਮਰਨਜੀਤ ਸਿੰਘ ਸੇਖੋਂ ਆਪਣੀ ਟੈਕਸੀ ਵਿੱਚ ਬੇਹੋਸ਼ ਔਰਤ ਨੂੰ ਕੈਮਾਰਿਲੋ ਦੇ ਕਿਸੇ ਹੋਰ ਇਲਾਕੇ ਵਿੱਚ ਲੈ ਗਿਆ ਅਤੇ ਕਥਿਤ ਤੌਰ ਤੇ ਜਬਰ ਜਨਾਹ ਕੀਤਾ। ਪੁਲਿਸ ਨੇ ਅੱਗੇ ਕਿਹਾ ਕਿ ਪੀੜਤ ਕੁੜੀ ਨੇ ਇੰਨਾ ਜ਼ਿਆਦਾ ਨਸ਼ਾ ਕੀਤਾ ਹੋਇਆ ਸੀ ਕਿ ਆਪਣੇ ਆਪ ਨੂੰ ਸੰਭਾਲਣ ਦੇ ਸਮਰੱਥ ਨਹੀਂ ਸੀ, ਜਿਸ ਦਾ ਫਾਇਦਾ ਟੈਕਸੀ ਡਰਾਈਵਰ ਨੇ ਉਠਾਇਆ। ਮਾਮਲੇ ਦੀ ਪੜਤਾਲ ਕਰਦਿਆਂ ਵੈਂਚੂਰਾ ਕਾਉਂਟੀ ਦੀ ਪੁਲਿਸ ਡਰਾਈਵਰ ਦੀ ਸ਼ਨਾਖਤ ਕਰਨ ਵਿੱਚ ਸਫਲ ਰਹੀ ਅਤੇ ਬੀਤੇ ਸੋਮਵਾਰ ਨੂੰ ਸਿਮਰਨਜੀਤ ਸਿੰਘ ਸੇਖੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫਿਲਹਾਲ ਸਿਮਰਨਜੀਤ ਸੇਖੋਂ ਨੂੰ ਪ੍ਰੀ ਟ੍ਰਾਇਲ ਡਿਟੈਂਸ਼ਨ ਸੈਂਟਰ ਵਿੱਚ ਰੱਖਿਆ ਗਿਆ ਹੈ ਅਤੇ ਜ਼ਮਾਨਤ ਵਾਸਤੇ ਪੰਜ ਲੱਖ ਡਾਲਰ ਦੇ ਬੌਂਡ ਦੀ ਸ਼ਰਤ ਰੱਖੀ ਗਈ ਹੈ। ਪੁਲਿਸ ਵੱਲੋਂ ਰਾਈਡ ਸ਼ੇਅਰ ਕੰਪਨੀ ਦਾ ਨਾਮ ਜਨਤਕ ਨਹੀਂ ਕੀਤਾ ਗਿਆ ਅਤੇ ਮਾਮਲੇ ਦੀ ਪੜਤਾਲ ਹੁਣ ਵੀ ਜਾਰੀ ਹੈ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਮਾਮਲੇ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਡਿਟੈਕਟਿਵ ਮਿਚਲ ਪੀਟਰਸਨ ਨਾਲ ਅੱਠ ਜ਼ੀਰੋ ਪੰਜ ਤਿੰਨ ਚਾਰ ਚਾਰ ਸੰਤਾਲੀ ਪੰਤਾਲੀ ਤੇ ਸੰਪਰਕ ਕੀਤਾ ਜਾਵੇ। Bureau report, Hamdard T V.